ਸਿੱਖੀ ਗੁਰਦੁਆਰਿਆਂ ਤੋਂ ਫੈਲਣੀ ਆ। ਤਾਂ ਇਹ ਚਾਹੀਦਾ ਵਾ ਵੀ ਸੰਥਿਆ ਜਾਂ ਕੋਈ ਹੋਰ ਗੁਰਮਤਿ ਕਲਾਸ, ਜਿਹਦੇ ਵਿੱਚ ਅਕਾਲ ਤਖਤ ਤੋਂ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ, ਸਿੱਖ ਇਤਿਹਾਸ, ਇਹ ਵੀ ਬੱਚਿਆਂ ਨੂੰ ਥੋੜ੍ਹਾ ਥੋੜ੍ਹਾ ਦੱਸਿਆ ਜਾਵੇ। ਪਰ ਪ੍ਰਬੰਧਕਾਂ ਦਾ ਵੀ ਫਰਜ਼ ਬਣਦਾ ਕਿ ਉਹ ਯੋਗ ਭੇਟਾ ਗ੍ਰੰਥੀ ਸਿੰਘ ਨੂੰ ਇਹਦੇ ਇਵਜ਼ ਵਿੱਚ ਵੀ ਦੇਣ, ਕਿਉਂਕਿ ਬੱਚੇ ਸਾਂਭਣੇ ਤੇ ਸਾਡਾ ਪ੍ਰਮੁੱਖ ਕੰਮ ਆ। ਬੱਚੇ ਪਨੀਰੀ ਸਾਂਭ ਲਈ ਤੇ ਅਸੀਂ ਸਾਰਾ ਕੁਝ ਸਾਂਭ ਲਿਆ। ਬਾਕੀ ਆਪਾਂ ਚੜ੍ਹਦੀ ਕਲਾ 'ਚ ਰਹਿਣਾ ਵਾ। ਅਸੀਂ ਗੁਰੂ ਦਾ ਪਾਠ ਕਰਦੇ ਹਾਂ ਹਮੇਸ਼ਾ ਹੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਦੁੱਖ ਹੋਵੇ, ਸੁੱਖ ਹੋਵੇ, ਅਸੀਂ ਦੂਜਿਆਂ ਲਈ ਵੀ ਅਰਦਾਸਾਂ ਕਰਦੇ ਹਾਂ, ਆਪਣੇ ਲਈ ਵੀ ਕਰਦੇ ਰੋਜ਼ ਕਿ ਪਾਤਸ਼ਾਹ ਸਾਨੂੰ ਦ੍ਰਿੜਤਾ ਦੇ, ਪਾਤਸ਼ਾਹ ਸਾਡੇ ਬੱਚੇ ਸਿੱਖੀ ਦੇ ਵਿੱਚ ਪਰਪੱਕ ਹੋਣ, ਅੱਗੇ ਵਧਣ। ਤੇ ਬੱਚਿਆਂ ਦੀ ਪੜ੍ਹਾਈ ਤੇ ਕੋਈ ਸਮਝੌਤਾ ਨਹੀਂ ਕਰਨਾ। ਸਾਡੇ ਬੱਚੇ ਅੱਗੇ ਵਧਣੇ ਚਾਹੀਦੇ, ਪੂਰਾ ਅੱਗੇ। ਇਹ ਵੀ ਮੈਨੂੰ ਪਤਾ, ਹੁਣ ਮਾਨਸੇ ਵੱਲ ਦੋ ਸਕੀਆਂ ਭੈਣਾਂ ਗ੍ਰੰਥੀ ਸਿੰਘ ਦੀਆਂ ਧੀਆਂ ਹੋ, ਉਹਨਾਂ ਨੇ ਟੌਪ ਕਲਾਸ ਪ੍ਰੀਖਿਆਵਾਂ ਦੇ ਵਿੱਚ ਅੱਵਲ ਰਹੀਆਂ। ਬਹੁਤ ਮਾਤੜ, ਉਹਨਾਂ ਦੀ ਮਾਂ ਵੀ ਲੋਕਾਂ ਦੇ ਘਰਾਂ 'ਚ ਵਿਚਾਰੀ ਕੰਮ ਕਰਦੀ, ਪਰ ਧੀਆਂ ਨੇ ਵੀ ਦੱਸਿਆ ਵੀ ਅਸੀਂ ਬਾਪੂ ਤੇ ਬੇਬੇ ਦੀ ਮਿਹਨਤ ਨੂੰ ਅਜਾਈਂ ਨਹੀਂ ਜਾਣ ਦੇਵਾਂਗੀਆਂ, ਟੌਪ ਆਈਆਂ। ਤੋ ਬੱਚਿਆਂ ਨੂੰ ਵੀ ਆਪਾਂ ਇਹ ਦੱਸਣਾ ਹੈ ਕਿ ਆਪਾਂ ਕਿਸੇ ਗੱਲੋਂ ਘੱਟ ਨਹੀਂ ਹਾਂ, ਅੱਗੇ ਵਧਣਾ ਵਾ। ਪੜ੍ਹਾਈ ਦਾ ਮਤਲਬ ਪੜ੍ਹਾਈ, ਉਹਨਾਂ ਨੂੰ ਮਾਹੌਲ ਵੀ ਦਈਏ, ਉਹਨਾਂ ਦੀਆਂ ਲੋੜਾਂ ਹੁੰਦੀਆਂ ਬੱਚਿਆਂ ਦੀਆਂ। ਮੋਬਾਈਲ ਨਾਲੋਂ ਕੰਪਿਊਟਰ, ਲੈਪਟਾਪ, ਕਿਤਾਬਾਂ, ਜਿੱਥੇ ਬੱਚੇ ਸਾਡੇ ਅੱਗੇ ਵਧ ਸਕਣ।